ਕਾਂਗਰਸ ਨੇ ਸੰਧੂ ਸਾਹਿਬ ਕੰਪੇਨ ਸ਼ੁਰੂ ਕੀਤੀ ਆ, ਕਹਿੰਦੇ ਨਾ ਗੁੰਡੇ ਨਾ ਹੰਕਾਰੀ, ਇਸ ਵਾਰ ਕਾਂਗਰਸ ਦੀ ਵਾਰੀ। ਤੁਹਾਨੂੰ ਗੁੰਡੇ ਤੇ ਹੰਕਾਰੀ ਸੱਦਦੇ ਆ। ਕੱਲ ਪ੍ਰਤਾਪ ਬਾਜਵਾ ਹੋਰਾਂ ਦੇ ਨਾਲ ਮੈਂ ਇੰਟਰਵਿਊ ਕੀਤਾ, ਉਹ ਕਹਿੰਦੇ ਕਿ ਡੰਡਾ ਤੰਤਰ ਦੀ ਪੋਲਿਟਿਕਸ ਹੋ ਰਹੀ ਆ, ਪਰਚਿਆਂ ਦੀ ਪੋਲਿਟਿਕਸ ਹੋ ਰਹੀ ਆ, ਨਸ਼ਾ ਤਸਕਰੀ ਦੀ ਪੋਲਿਟਿਕਸ ਹੋ ਰਹੀ ਆ। ਤੁਹਾਡੇ ਤੇ ਸੀਰੀਅਸ ਐਲੀਗੇਸ਼ਨ ਲਾਉਂਦੇ ਨੇ, ਇਹਨਾਂ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ ਗੁੰਡੇ ਤੇ ਹੰਕਾਰੀ ਵਾਲੇ ਮਸਲੇ ਤੇ? ਕਹਿੰਦੇ ਸੰਧੂ ਡੰਡੇ ਦੀ ਪੋਲਿਟਿਕਸ ਕਰ ਰਿਹਾ, ਜਿਹੜਾ ਨਹੀਂ ਨਾਲ ਚੱਲਦਾ ਕਹਿੰਦੇ ਉਹਦੇ ਤੇ ਪਰਚਾ ਕਰਵਾ ਦਿੰਦਾ।
ਮੇਰਾ ਤੁਸੀਂ ਮੈਨੂੰ ਇੱਕ ਗੱਲ ਕਰੋ, ਆ ਤੁਸੀਂ ਹੁਣ ਦੋ ਤਿੰਨ ਮਹੀਨਿਆਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਆ, ਇੱਕ ਵੀ ਸਿੰਗਲ ਐਫ ਆਈ ਆਰ ਵਿਖਾ ਦੇਣ ਜਿਹੜੀ ਕਿਸੇ ਆਪੋਜੀਸ਼ਨ ਤੇ ਹੋਈ ਆ।
ਹਾਂ ਹਾਂ ਉਹ ਕਹਿੰਦੇ ਬੰਦਾ ਛੱਡਿਆ ਹੀ ਕੋਈ ਨਹੀਂ, ਕਹਿੰਦੇ ਇਹਨਾਂ ਨੇ ਜਿਹੜਾ ਬੰਦਾ ਮੂਹਰੇ ਆਉਂਦਾ।
ਮੈਂ ਨਾ ਜੀ, ਮੈਨੂੰ ਇੱਕ ਐਫ ਆਈ ਆਰ ਵਿਖਾ ਦੇਣ, ਇੱਕ ਐਫ ਆਈ ਆਰ ਵਿਖਾ ਦੇਣ ਕਿ ਜਿਹੜੀ ਇੱਕ ਵੀ ਪਰਚਾ ਕਿਸੇ ਇਹਨਾਂ ਦੇ ਵਰਕਰ ਤੇ ਹੋਇਆ ਹੋਵੇ, ਕਾਂਗਰਸ ਵਰਕਰ ਤੇ ਹੋਇਆ ਹੋਵੇ, ਬੀਜੇਪੀ ਦੇ ਵਰਕਰ ਤੇ ਹੋਇਆ ਹੋਵੇ, ਕਿਸੇ ਤੇ ਹੋਇਆ ਹੋਵੇ, ਇੱਕ ਵੀ ਪਰਚਾ, ਇੱਕ ਐਫ ਆਈ ਆਰ ਦਿਖਾ ਦੇਣ ਤੇ ਮੈਂ ਮੰਨ ਜਾਊਂਗਾ।
ਹਾਂ ਦੂਜਾ ਇਲਜ਼ਾਮ ਇਹ ਲਾਉਂਦੇ, ਕਹਿੰਦੇ ਤੁਹਾਡੇ ਤਾਂ ਇਲੈਕਸ਼ਨ ਹੀ ਸਾਰਾ ਪੁਲਿਸ ਲੜਦੀ ਪਈ ਹੈ, ਕਹਿੰਦੇ ਮੁਲਾਜ਼ਮ ਲਾ ਰੱਖੇ, ਕਹਿੰਦੇ ਸਾਰਾ ਪ੍ਰਸ਼ਾਸਨ ਦਾ ਮਿਸਯੂਜ਼ ਹੋ ਰਿਹਾ।
ਦੇਖੋ ਉਹ ਵੇਖੋ ਵੇਖੋ ਵੇਖੋ, ਜਦੋਂ ਵੋਟ ਬੈਂਕ ਹੀ ਹੈ ਨਹੀਂਗਾ ਤੇ ਫਿਰ ਕੋਈ ਨਾ ਕੋਈ ਐਲੀਗੇਸ਼ਨ ਲਾਉਣਗੇ ਹੀ ਨਾ।
ਹਾਂ।
ਫਿਰ ਅਖੀਰ ਤੇ ਕਹਿਣਗੇ ਜੀ, ਜਿੱਦਣ ਰਿਜ਼ਲਟ ਆਉਣੇ ਆ ਉਦੋਂ ਕਹਿਣਗੇ ਜੀ ਧੱਕੇਸ਼ਾਹੀ ਹੋ ਗਈ ਜੀ, ਧੱਕਾ ਹੋ ਗਿਆ ਜੀ, ਇਹ ਤੇ ਸਰਕਾਰ ਨੇ ਧੱਕੇ ਨਾਲ ਇਲੈਕਸ਼ਨ ਜਿੱਤੀ ਆ।